ਬਤੌਰ ਸਿੱਖ ਹੋਣ ਦਾ ਨਾਮ ਤੇ ਜਿਸ ਵੇਲੇ ਤੁਸੀਂ ਇਹ ਗੱਲ ਸੁਣੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਫੈਸਲਾ ਉਹਨਾਂ ਨੇ ਲਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਲਗਾਉਣ ਜਾ ਰਹੀ ਹੈ, ਬਤੌਰ ਸਿੱਖ ਤੁਸੀਂ ਕਿਹੋ ਜਿਹਾ ਮਹਿਸੂਸ ਕੀਤਾ?
ਹੁਣ ਸਾਡੇ ਲਈ ਸਵਾਲ ਕੇਵਲ ਮਨਮੋਹਨ ਸਿੰਘ ਹੋਣ ਦਾ ਹੋਣਾ ਦਾ ਨਹੀਂ ਹੈ। ਡਾਕਟਰ ਮਨਮੋਹਨ ਸਿੰਘ ਹੋਣ ਹੋਣਾ ਵਰਗੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਬਾਰੇ ਇਹ ਮੰਗ ਸ਼ਹਿਰੀ ਸਿੱਖਾਂ 'ਚ ਉੱਠ ਸਕਦੀ ਹੈ ਵੀ ਇਹਨਾਂ ਨੂੰ ਵੀ ਇੱਕ ਬਣਦਾ ਮਾਣ ਸਤਿਕਾਰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਤਾਂ ਕੀ ਅਸੀਂ ਹਰ ਵਾਰ ਇਸੇ ਕ੍ਰਾਈਟੇਰੀਆ ਦੇ ਵਿੱਚ ਉਲਝ ਕੇ ਰਹਿ ਜਾਇਆ ਕਰਾਂਗੇ ਕਿ ਉਸ ਵਿਅਕਤੀ ਨੇ ਸਿੱਖਾਂ ਤੇ ਹੋਏ ਜ਼ੁਲਮ ਦੀ ਗੱਲ ਜਿਸ ਵੀ ਸੀਟ ਤੇ, ਜਿਸ ਵੀ ਅਹੁਦੇ ਤੇ ਉਹ ਰਿਹਾ, ਉਹਨੇ ਕੀਤੀ ਜਾਂ ਨਹੀਂ ਕੀਤੀ?
ਹੂੰ
ਜੇ ਇਸ ਕ੍ਰਾਈਟੇਰੀਆ ਨਾਲ ਦੇਖਾਂਗੇ ਫਿਰ ਤਾਂ ਬਹੁਤ ਲਿਮਟਿਡ ਰਹਿ ਜਾਏਗਾ। ਜੇ ਉਸ ਦਾਇਰੇ ਤੋਂ ਥੋੜ੍ਹਾ ਜਿਹਾ ਵੀ ਬਾਹਰ ਸੋਚਾਂਗੇ ਫਿਰ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਐਨਵਾਇਰਮੈਂਟ ਤੇ, ਖੇਤੀਬਾੜੀ ਤੇ, ਮਨੁੱਖੀ ਅਧਿਕਾਰਾਂ ਤੇ, ਰਾਜਨੀਤੀ ਦੇ ਵਿੱਚ, ਸੋਸ਼ਲ ਵੈਲਫੇਅਰ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਕੀਤੇ ਨੇ ਜਿਹੜੇ ਜਿਨ੍ਹਾਂ ਨੂੰ ਵੈਲੀਡੇਸ਼ਨ ਮਿਲਣੀ ਚਾਹੀਦੀ ਹੈ ਸਿੱਖ ਕੌਮ ਵੱਲੋਂ, ਉਹਨਾਂ ਦਾ ਮਾਣ ਸਤਿਕਾਰ ਮਿਲਣਾ ਚਾਹੀਦਾ। ਕਿਸੇ ਨੇ ਸਪੈਸੀਫਿਕਲੀ ਸਿੱਖਾਂ ਤੇ ਹੋਏ ਜ਼ੁਲਮ ਦੀ ਗੱਲ ਨਾ ਕੀਤੀ ਹੋਵੇ ਪਰ ਆਪਣੇ ਖੇਤਰ 'ਚ ਕੋਈ ਮਾਣ ਖੱਟਿਆ ਹੋਵੇ, ਕੀ ਇਸ ਤੋਂ ਪਹਿਲਾਂ ਇਹੋ ਜਿਹੀ ਕੋਈ ਫੋਟੋ ਲਗਾਈ ਗਈ ਹੈ?
ਹੂੰ ਹੂੰ
ਤੇ ਜੇ ਲਗਾਈ ਗਈ ਹੈ ਤਾਂ ਇਹਨੂੰ ਕੋਈ ਕੈਟਾਗਰਾਈਜ਼ ਕੀਤਾ ਗਿਆ ਹੈ ਕਿ ਅੱਗੇ ਵੀ ਇਹੋ ਜਿਹੇ ਹੋਰ ਵਿਅਕਤੀ, ਕੇਵਲ ਡਾਕਟਰ ਮਨਮੋਹਨ ਸਿੰਘ ਤੇ ਗੱਲ ਨਹੀਂ ਰਹੇਗੀ, ਮਤਲਬ ਹੋਰ ਬਹੁਤ ਸਾਰੇ ਜਿਹੜੇ ਸਿੱਖ ਨੇ ਇਸ ਲਾਈਨ ਦੇ ਵਿੱਚ ਅੱਗੇ ਲੱਗ ਜਾਣਗੇ, ਚਾਹੇ ਉਹ ਸਪੋਰਟਸ ਫੀਲਡ ਦੇ ਨੇ, ਚਾਹੇ ਉਹ ਕਿਸੇ ਹੋਰ ਫੀਲਡ ਦੇ ਨੇ।
ਹੂੰ ਬਿਲਕੁਲ, ਮੈਂ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਕਈ ਸਾਰੇ ਰਾਜਨੀਤਿਕ ਹੂੰ
ਕੀ ਇਹ ਫੋਟੋ ਉੱਥੇ ਜਾਂ ਇਸ ਵਿਅਕਤੀ ਦੀ ਫੋਟੋ ਲੱਗਣੀ, ਉਹਦੀ ਕੀ ਬੈਕਗ੍ਰਾਉਂਡ ਰਹੀ ਹੈ, ਉਹ ਡਿਜ਼ਰਵ ਕਰਦਾ ਕਿ ਨਹੀਂ ਕਰਦਾ?
ਹੂੰ ਹੂੰ ਹੂੰ
ਸੋ ਪੋਲੀਟੀਕਲ ਮੂਵਸ ਦੇ ਹਿਸਾਬ ਨਾਲ ਨਾ ਹੋਵੇ, ਕਿਉਂਕਿ ਮਤਲਬ ਅੱਜ ਜੇ ਬਾਦਲਾਂ ਵਾਲਾ ਕਨਫਲਿਕਟ ਹੁੰਦਾ ਤਾਂ ਮੈਂ ਫੋਰ ਸ਼ੋਰ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਅੱਜ ਤੱਕ ਉੱਥੇ ਲੱਗ ਚੁੱਕੀ ਹੋਣੀ ਸੀ, ਹਨਾ।
ਬਿਲਕੁਲ ਹੂੰ ਹੂੰ
ਤੇ ਇਹਦਾ ਮਤਲਬ ਉਹਨਾਂ ਨੇ ਇੱਕ ਕ੍ਰਾਈਟੇਰੀਆ ਤਾਂ ਮਤਲਬ ਹਲੇ ਵੀ ਉਹਨਾਂ ਦਾ ਇਹੀ ਕ੍ਰਾਈਟੇਰੀਆ ਵੀ ਜਿਹੜਾ ਉਹਨਾਂ ਨੂੰ ਜਦੋਂ ਜੋ ਪੋਲੀਟੀਕਲੀ ਸੂਟ ਕਰਦਾ ਉਹ ਉਦੋਂ ਲਾ ਦਿੰਦੇ ਨੇ, ਹਨਾ।
ਹੂੰ ਉਦੋਂ ਹੂੰ ਹੂੰ
ਸੋ ਇਹਦਾ ਮਤਲਬ ਇਹ ਹੈ ਵੀ ਹਾਲੇ ਤੱਕ ਇਹਨਾਂ ਕੋਲ ਕੋਈ ਪੱਕਾ ਵਿਧੀ ਵਿਧਾਨ ਸਿਸਟਮ ਇਹੋ ਜਿਹਾ ਨਹੀਂ ਹੈ ਕਿ ਕਿਹਦੀ ਫੋਟੋ ਲੱਗਣੀ ਚਾਹੀਦੀ ਹੈ, ਉਹਦੀਆਂ ਉਹਦੀ ਮਿਨੀਮਮ ਕਸਵੱਟੀ ਕੀ ਹੈ, ਉਹ ਇਹੋ ਜਿਹਾ ਕੁਛ ਇਹਨਾਂ ਦੇ ਕੋਲ ਸਿਸਟਮ ਹੈ ਨਹੀਂ।
ਹੈ ਨਹੀਂ। ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਇੱਕ ਫੈਸਲਾ ਲਿਆ ਜਾਂਦਾ ਹੈ। ਹਾਲਾਂਕਿ ਇਸ ਫੈਸਲੇ ਦੇ ਬਾਬਤ ਸਿੱਖ ਸੰਗਤਾਂ ਦੇ ਸੋਸ਼ਲ ਮੀਡੀਆ ਤੇ ਵੱਖਰੇ ਵੱਖਰੇ ਪ੍ਰਤੀਕਰਮ ਨਿਕਲ ਕੇ ਵੀ ਸਾਹਮਣੇ ਆ ਰਹੇ ਆ। ਇਸ ਫੈਸਲੇ ਦੇ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਅਜਾਇਬ ਘਰ ਦੇ ਵਿੱਚ ਪੰਜ ਸ਼ਖਸੀਅਤਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਲਗਾਉਣ ਦਾ ਗੱਲ ਕਹੀ ਆ, ਫੈਸਲਾ ਲਿਆ ਗਿਆ। ਤਾਂ ਇਹਨਾਂ ਪੰਜ ਸ਼ਖਸੀਅਤਾਂ ਦੇ ਵਿੱਚ ਜੋ ਇੱਕ ਨਾਮ ਰੱਖਿਆ ਗਿਆ ਡਾਕਟਰ ਮਨਮੋਹਨ ਸਿੰਘ, ਸਾਬਕਾ ਪ੍ਰਧਾਨ ਮੰਤਰੀ ਭਾਰਤ ਦੇ, ਕਿ ਉਹਨਾਂ ਦੀ ਤਸਵੀਰ ਵੀ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਉਹ ਲਗਾਈ ਜਾਏਗੀ। ਖਾਸ ਕਰਕੇ ਇਸ ਤਸਵੀਰ ਨੂੰ ਲੈ ਕੇ ਜਾਂ ਇਸ ਨਾਮ ਨੂੰ ਲੈ ਕੇ ਸਿੱਖ ਸੰਗਤਾਂ ਦੇ ਵੱਖਰੇ ਵੱਖਰੇ ਪ੍ਰਤੀਕਰਮ ਦੇਖਣ ਨੂੰ ਮਿਲ ਰਹੇ ਆ। ਜੇ ਤੁਸੀਂ ਐ ਸਮਝੋ ਵੀ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਸਿੱਖ ਜਗਤ ਦੇ ਵਿੱਚ ਵਿਰੋਧਤਾ ਵਾਲੀ ਲਹਿਰ ਜਿਹੜੀ ਹੈ ਉਹ ਸਾਹਮਣੇ ਦੇਖਣ ਨੂੰ ਆ ਰਹੀ ਆ। ਬਹੁਤੇ ਲੋਕਾਂ ਦਾ ਪ੍ਰਤੀਕਰਮ ਇਹ ਹੈ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਲਗਾਉਣਾ ਜਿਹੜਾ ਉਹ ਕਿਤੇ ਨਾ ਕਿਤੇ ਸਹੀ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਹੀਂ ਹੈਗਾ। ਇਸ ਸਾਰੇ ਦੇ ਬਾਬਤ ਗੱਲ ਕਰਾਂਗੇ ਅਸੀਂ ਸਿੱਖ ਐਕਟਿਵਿਸਟ ਸੁਖਦੇਵ ਸਿੰਘ ਫਗਵਾੜਾ ਹੋਰਾਂ ਦੇ ਨਾਲ, ਕਿਉਂਕਿ ਆਮ ਸਿੱਖਾਂ ਦੇ ਨਾਲ, ਖਾਸ ਕਰਕੇ ਨੌਜਵਾਨੀ ਦੇ ਨਾਲ ਉਹ ਵਿਚਰਦੇ ਰਹਿੰਦੇ ਆ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ, ਅਕਾਲ ਚੈਨਲ ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ। ਸੋ ਭਾਈ ਸਾਹਿਬ, ਮੈਨੂੰ ਲੱਗਦਾ ਤੁਸੀਂ ਵੀ ਇਹ ਫੈਸਲਾ ਜਿਹੜਾ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ, ਇਸ ਫੈਸਲੇ ਦੇ ਬਾਬਤ ਵੱਖਰੇ ਵੱਖਰੇ ਪ੍ਰਤੀਕਰਮ ਤੁਸੀਂ ਪੜ੍ਹੇ ਹੋਣਗੇ। ਬਤੌਰ ਸਿੱਖ ਹੋਣ ਦਾ ਨਾਮ ਤੇ ਜਿਸ ਵੇਲੇ ਤੁਸੀਂ ਇਹ ਗੱਲ ਸੁਣੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਫੈਸਲਾ ਉਹਨਾਂ ਨੇ ਲਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਲਗਾਉਣ ਜਾ ਰਹੀ ਹੈ, ਬਤੌਰ ਸਿੱਖ ਤੁਸੀਂ ਕਿਹੋ ਜਿਹਾ ਮਹਿਸੂਸ ਕੀਤਾ?
ਦੇਖੋ, ਇਹਦੇ 'ਚ ਨਾ ਸਾਡੇ ਲਈ ਇਹ ਸਮੱਸਿਆ ਕੋਈ ਪਹਿਲੀ ਵਾਰ ਨਹੀਂ ਖੜੀ ਕਿ ਜਿੱਥੇ ਜਿਹੜੀ ਪਰਸੈਪਸ਼ਨ ਹੈ ਸਿੱਖਾਂ ਦੀ ਉਹ ਅਲੱਗ-ਅਲੱਗ ਐਂਗਲਸ ਦੇ ਵਿੱਚ ਜਿਹੜੀ ਉਹ ਡਿਵਾਈਡ ਹੋ ਜਾਂਦੀ ਹੈ। ਇਹਦੇ 'ਚ ਸਮੱਸਿਆ ਇੱਕ ਇਹ ਵੀ ਹੈ ਕਿ ਸਿੱਖਾਂ ਦੀ ਇੱਕ ਵੱਡੀ ਧਿਰ ਜਿਸ ਤਰੀਕੇ ਦੀ ਪੋਲੀਟੀਕਲ ਇਨਸਿਕਿਉਰਿਟੀ ਦੇ ਵਿੱਚ ਪਿਛਲੇ ਤੀਹ ਪੈਂਤੀ ਸਾਲ ਅਸੀਂ ਕੱਢੇ ਨੇ, ਖਾਸ ਕਰਕੇ ਭਾਰਤ ਦੀ ਰਾਜਨੀਤੀ ਦੇ ਸੰਦਰਭ ਦੇ ਵਿੱਚ ਗੱਲ ਕਰਦੇ ਹਾਂ, ਤਾਂ ਅਸੀਂ ਬਹੁਤੀ ਵਾਰੀ ਚੀਜ਼ਾਂ ਨੂੰ ਜਿਹੜਾ ਸਾਡਾ ਦੇਖਣ ਦਾ ਨਜ਼ਰੀਆ ਹੈ ਨਾ, ਉਹ ਅਸੀਂ ਬਲੈਕ ਜਾਂ ਵਾਈਟ 'ਚ ਦੇਖਦੇ ਹਾਂ।
ਬਿਲਕੁਲ, ਹੂੰ
ਵੀ ਸੁਸਾਇਟੀ ਦੇ ਵਿੱਚ ਸਿੱਖਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਰੋਲ ਨਿਭਾਏ ਨੇ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਨਾਮਣਾ ਖੱਟਿਆ, ਪਰ ਜਦੋਂ ਅਸੀਂ ਸਿੱਖ ਖਾਸ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਸਨਮਾਨ ਦੀ ਗੱਲ ਹੋਵੇ, ਸਿੱਖ ਅਜਾਇਬ ਘਰ ਦੇ ਵਿੱਚ ਕੋਈ ਫੋਟੋ ਲਾਉਣ ਦਾ ਮਸਲਾ ਹੋਵੇ ਜਾਂ ਕਿਸੇ ਵੱਡੀ ਸੰਸਥਾ ਵੱਲੋਂ ਕੋਈ ਖਾਸ ਅਵਾਰਡ ਕਿਸੇ ਵਿਅਕਤੀ ਨੂੰ ਦੇਣਾ ਹੋਵੇ, ਸੋ ਇਹ ਚਰਚਾਵਾਂ ਆਮ ਚੱਲਦੀਆਂ ਰਹਿੰਦੀਆਂ ਨੇ ਵੀ ਇੱਕ ਧਿਰ ਹੁੰਦੀ ਹੈ ਜਿਹੜੀ ਕਿਸੇ ਵੀ ਵਿਅਕਤੀ ਨੂੰ ਇਸ ਕਰਕੇ ਹੀ ਵਿਰੋਧ ਕਰਦੀ ਹੁੰਦੀ ਹੈ ਵੀ ਇਹਨੇ ਖਾਸ ਤੌਰ ਤੇ ਮੂਵਮੈਂਟ ਵੇਲੇ ਉਹਦਾ ਰੋਲ ਕੀ ਸੀ, ਜਾਂ ਫਿਰ ਜਾਂ ਫਿਰ ਇਹ ਵੀ ਇੱਕ ਆਧਾਰ ਦੇਖਿਆ ਜਾਂਦਾ ਵੀ ਉਹ ਸਿੱਖਾਂ ਦੇ ਇੱਕ ਵੱਖਰੇ ਕੌਮੀ ਘਰ ਦੇ ਲਈ ਉਹਦਾ ਰੋਲ, ਉਹਦਾ ਨਜ਼ਰੀਆ, ਉਹਦੀ ਸੋਚ ਕਿਹੋ ਜਿਹੀ ਸੀ।
ਬਿਲਕੁਲ,
ਸੋ ਕਈ ਵਾਰੀ ਉਸ ਆਧਾਰ ਤੇ ਅਸੀਂ ਲੀਕ ਖਿੱਚ ਲੈਂਦੇ ਆ ਵੀ ਉਹਨੂੰ ਬਲੈਕ ਜਾਂ ਵਾਈਟ ਦੇਖਦੇ ਆ ਵੀ ਜਿਹੜਾ ਲੀਕ ਦੇ ਇੱਧਰਲੇ ਪਾਸੇ ਆ ਉਹ ਸਾਡਾ ਹੈ, ਜਿਹੜਾ ਲੀਕ ਦੇ ਪਰਲੇ ਪਾਸੇ ਰਿਹਾ ਅਸੀਂ ਉਹਨੂੰ ਕਈ ਵਾਰ ਜਿਹੜੀ ਸਪੇਸ ਆ ਉਹ ਨਹੀਂ ਦਿੰਦੇ।
But at the same time ਜਿਹੜਾ ਆ ਸੰਗਤ ਦੇ ਵਿੱਚ ਜਿਹੜੀ, ਕਿਉਂਕਿ ਜਦੋਂ ਅਸੀਂ ਸਿੱਖੀ ਦੇ ਦਾਇਰੇ ਨੂੰ ਕੇਵਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਰਾਜਪੁਰੇ ਤੱਕ ਸੀਮਤ ਕਰਕੇ ਦੇਖਾਂਗੇ ਤਾਂ ਫਿਰ ਮੈਨੂੰ ਲੱਗਦਾ ਵੀ ਸਿੱਖਾਂ ਦੇ ਕੇਂਦਰੀ ਅਜਾਇਬ ਘਰ ਦੇ ਵਿੱਚ ਕਿਹੜੀ ਤਸਵੀਰ ਲੱਗਣੀ ਚਾਹੀਦੀ ਹੈ, ਕਿਹੜੀ ਨਹੀਂ ਲੱਗਣੀ ਚਾਹੀਦੀ, ਇਸ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਨਹੀਂ ਸੋਚ ਪਾਵਾਂਗੇ।
ਹੂੰ ਬਿਲਕੁਲ। ਹੂੰ
ਖਾਸ ਤੌਰ ਤੇ ਉਹ ਸਿੱਖ ਜਿਹੜੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਵਿਚਰਦੇ ਆ, ਉਹਨਾਂ ਨੇ ਆਪੋ ਆਪਣੇ ਕੰਮਾਂ ਦੇ ਵਿੱਚ, ਆਪੋ ਆਪਣੇ ਖੇਤਰਾਂ 'ਚ ਮਹਾਰਤ ਹਾਸਲ ਕੀਤੀ, ਪਰ ਉਹਨਾਂ ਨੇ ਸਿੱਖਾਂ ਦੇ ਲਈ ਕਿਸੇ ਜਸਟਿਸ ਦੀ ਲੜਾਈ ਨਹੀਂ ਲੜੀ ਜਾਂ ਉਹਨਾਂ ਖੇਤਰਾਂ 'ਚ ਰਹਿੰਦਿਆਂ ਉਹਨਾਂ ਨੇ ਕਦੀ ਸਿੱਖਾਂ ਦੇ ਹੋਏ ਜ਼ੁਲਮ ਦੀ ਗੱਲ ਨਹੀਂ ਕੀਤੀ, ਪਰ ਉਹ ਆਪਣੇ ਖੇਤਰ ਦੇ ਵਿੱਚ ਬਹੁਤ ਵਧੀਆ ਨਾਮਣਾ ਖੱਟ ਕੇ ਗਏ ਔਰ ਉੱਥੇ ਬੜੇ ਇਮਾਨਦਾਰ ਰਹੇ ਜਾਂ ਇੱਕ ਇੱਕ ਚੰਗਾ ਰੋਲ ਉਹਨਾਂ ਨੇ ਸੁਸਾਇਟੀ ਦੇ ਵਿੱਚ ਇੱਕ ਰੋਲ ਮਾਡਲ ਦੇ ਤੌਰ ਤੇ ਨਿਭਾਇਆ ਉਸ ਖੇਤਰ ਦੇ ਵਿੱਚ।
ਹੂੰ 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 ਹੂੰ
ਹੁਣ ਸਾਡੇ ਲਈ ਸਵਾਲ ਕੇਵਲ ਮਨਮੋਹਨ ਸਿੰਘ ਹੋਣ ਦਾ ਹੋਣਾ ਦਾ ਨਹੀਂ ਹੈ। ਡਾਕਟਰ ਮਨਮੋਹਨ ਸਿੰਘ ਹੋਣਾ ਵਰਗੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਬਾਰੇ ਇਹ ਮੰਗ ਸ਼ਹਿਰੀ ਸਿੱਖਾਂ 'ਚ ਉੱਠ ਸਕਦੀ ਆ ਵੀ ਇਹਨਾਂ ਨੂੰ ਵੀ ਇੱਕ ਬਣਦਾ ਮਾਣ ਸਤਿਕਾਰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਤਾਂ ਕੀ ਅਸੀਂ ਹਰ ਵਾਰ ਇਸੇ ਕ੍ਰਾਈਟੇਰੀਆ ਦੇ ਵਿੱਚ ਉਲਝ ਕੇ ਰਹਿ ਜਾਇਆ ਕਰਾਂਗੇ ਕਿ ਉਸ ਵਿਅਕਤੀ ਨੇ ਸਿੱਖਾਂ ਤੇ ਹੋਏ ਜ਼ੁਲਮ ਦੀ ਗੱਲ ਜਿਸ ਵੀ ਸੀਟ ਤੇ, ਜਿਸ ਵੀ ਅਹੁਦੇ ਤੇ ਰਿਹਾ, ਉਹਨੇ ਕੀਤੀ ਜਾਂ ਨਹੀਂ ਕੀਤੀ?
ਹੂੰ
ਜੇ ਇਸ ਕ੍ਰਾਈਟੇਰੀਆ ਨਾਲ ਦੇਖਾਂਗੇ ਫਿਰ ਤਾਂ ਬਹੁਤ ਲਿਮਟਿਡ ਰਹਿ ਜਾਏਗਾ। ਜੇ ਉਸ ਦਾਇਰੇ ਤੋਂ ਥੋੜ੍ਹਾ ਜਿਹਾ ਵੀ ਬਾਹਰ ਸੋਚਾਂਗੇ ਫਿਰ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਐਨਵਾਇਰਮੈਂਟ ਤੇ, ਖੇਤੀਬਾੜੀ ਤੇ, ਮਨੁੱਖੀ ਅਧਿਕਾਰਾਂ ਤੇ, ਰਾਜਨੀਤੀ ਦੇ ਵਿੱਚ, ਸੋਸ਼ਲ ਵੈਲਫੇਅਰ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਕੀਤੇ ਨੇ ਜਿਹੜੇ ਜਿਨ੍ਹਾਂ ਨੂੰ ਵੈਲੀਡੇਸ਼ਨ ਮਿਲਣੀ ਚਾਹੀਦੀ ਹੈ ਸਿੱਖ ਕੌਮ ਵੱਲੋਂ, ਉਹਨਾਂ ਦਾ ਮਾਣ ਸਤਿਕਾਰ ਮਿਲਣਾ ਚਾਹੀਦਾ। ਸੋ ਮੈਨੂੰ ਲੱਗਦਾ ਇਹ ਕੇਵਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਨਾਂ ਤੇ ਨਾ ਦੇਖੀਏ, ਇਹਦਾ ਇੱਕ ਪਰਮਾਨੈਂਟ ਕ੍ਰਾਈਟੇਰੀਆ ਕਿ ਸਿੱਖ ਅਜਾਇਬ ਘਰ ਦੇ ਵਿੱਚ ਕਿਹਦੀ ਤਸਵੀਰ ਲੱਗ ਸਕਦੀ ਹੈ, ਕਿਹੜੇ ਖੇਤਰਾਂ ਦੇ ਵਿੱਚ ਕੀਤੇ ਜਾਣ ਵਾਲੇ ਕੰਮਾਂ ਵਾਲਿਆਂ ਨੂੰ ਹੀ ਚੁਣਿਆ ਜਾਊਗਾ, ਉਹ ਦੇਖਣਾ ਬਣਦਾ।
ਬਿਲਕੁਲ। ਹੂੰ ਹੂੰ ਬਿਲਕੁਲ
ਕਿਉਂਕਿ ਤੁਸੀਂ ਇੱਥੇ ਦੇਖੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਸਾਰੇ ਇਹੋ ਜਿਹੇ ਗ੍ਰੰਥੀਆਂ ਜਾਂ ਹੈੱਡ ਗ੍ਰੰਥੀ ਜਿਹੜੇ ਦਰਬਾਰ ਸਾਹਿਬ ਦੇ ਰਹੇ, ਉਹਨਾਂ ਦੀਆਂ ਤਸਵੀਰਾਂ ਵੀ ਕੇਂਦਰੀ ਅਜਾਇਬ ਘਰ ਦੇ ਵਿੱਚ ਲਾਈਆਂ।
ਜੀ। ਬਿਲਕੁਲ। ਸੋ ਭਾਈ ਸਾਹਿਬ,
ਤਾਂ ਉਦੋਂ ਹਨਾ ਉਹਨਾਂ ਦਾ ਵੀ ਰਿਕਾਰਡ ਇਹੀ ਹੋ ਸਕਦਾ ਵੀ ਉਹਨਾਂ ਨੇ ਇਹੋ ਜਿਹੀਆਂ, ਮੈਂ ਜੇ ਜਿਸ ਕ੍ਰਾਈਟੇਰੀਆ ਨਾਲ ਡਾਕਟਰ ਮਨਮੋਹਨ ਸਿੰਘ ਦਾ ਵਿਰੋਧ ਕੀਤਾ ਜਾ ਰਿਹਾ ਕਿ ਉਹਨਾਂ ਨੇ ਸਿੱਖਾਂ ਦੇ ਜ਼ੁਲਮ ਤੇ ਹੋਈ ਜਿਹੜੀ ਉਹ ਤੇ ਕੋਈ ਕਦੀ ਗੱਲ ਨਹੀਂ ਕੀਤੀ ਜਾਂ ਜਸਟਿਸ ਨਹੀਂ ਦਿੱਤੀ, ਤਾਂ ਇਹੋ ਜਿਹੀਆਂ ਸੈਂਕੜੇ ਤਸਵੀਰਾਂ ਅਜਾਇਬ ਘਰ 'ਚ ਹੋਣਗੀਆਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਿੱਖਾਂ ਤੇ ਹੋਏ ਜ਼ੁਲਮ ਦੀ ਗੱਲ ਨਹੀਂ ਕੀਤੀ, ਪਰ ਉਹ ਅਜਾਇਬ ਘਰ ਦੇ ਵਿੱਚ ਹਨ।
ਹੂੰ ਹੂੰ ਬਿਲਕੁਲ, ਇੱਥੇ ਮੈਂ ਇੱਕ ਗੱਲ ਜ਼ਰੂਰ ਇੱਕ ਗੱਲ ਮੈਂ ਜ਼ਰੂਰ ਤੁਹਾਡੇ ਐਡ ਕਰਨਾ ਚਾਹੂੰਗੀ ਜੀ। ਹੂੰ ਨਹੀਂ, ਇੱਥੇ ਮੈਂ ਇੱਕ ਜ਼ਰੂਰ ਚੀਜ਼ ਐਡ ਕਰਨਾ ਚਾਹੂੰਗੀ, ਕਿਉਂਕਿ ਜੋ ਆਮ ਸਿੱਖ ਕਹਿ ਰਹੇ ਆ ਜਾਂ ਜਿਹੜੇ ਸਿੱਖ ਵਿਰੋਧਤਾ ਕਰ ਰਹੇ ਆ, ਉਹਨਾਂ ਦੇ ਕਹਿਣ ਦੇ ਅਨੁਸਾਰ ਜਿਸ ਵੇਲੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ, ਉਹਨਾਂ ਦੇ ਕਹਿਣ ਦੇ ਅਨੁਸਾਰ ਉਸ ਵੇਲੇ ਭਾਰਤ ਦੇ ਨਾਮ ਨਾਲ ਬੈਂਕ ਦੇ ਵਿੱਚ ਗਵਰਨਰ ਸੀਗੇ, ਜਿੱਥੋਂ ਬਕਾਇਦਾ ਕਹਿਣ ਦਾ ਮਤਲਬ ਹੈ ਕਿ ਉਸ ਸਮੇਂ ਦੇ ਵਿੱਚ ਇਹਨਾਂ ਦੇ ਕੋਲ ਅਹੁਦਾ ਸੀ ਜਾਂ ਉਸ ਵੇਲੇ ਇਹਨਾਂ ਨੇ ਕੋਈ ਇਤਰਾਜ਼ ਨਹੀਂ ਜਤਾਇਆ। ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਜ਼ਿਆਦਾ ਵਿਰੋਧ ਸ਼ਾਇਦ ਜਤਾਇਆ ਜਾ ਰਿਹਾ, ਉਸ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਦੇਖੋ ਇਹੋ ਜਿਹੇ ਬਹੁਤ ਸਾਰੇ ਸਿੱਖ ਨੇ, ਮੈਂ ਫਿਰ ਇਹ ਕਹਿਣਾ ਵੀ ਜਿਨ੍ਹਾਂ ਨੇ, ਮੈਂ ਪਹਿਲੇ ਗੱਲ ਹੀ ਇੱਥੋਂ ਸ਼ੁਰੂ ਕੀਤੀ ਵੀ ਜਿਨ੍ਹਾਂ ਨੇ ਸਿੱਖਾਂ ਤੇ ਹੋਏ ਜ਼ੁਲਮ ਦੀ ਆਵਾਜ਼ ਆਪਣੇ ਅਹੁਦਿਆਂ ਤੇ ਰਹਿ ਕੇ ਨਹੀਂ ਚੱਕੀ, ਪਰ ਉਹ ਜਿਸ ਖੇਤਰ ਦੇ ਵਿੱਚ ਕੰਮ ਕਰ ਰਹੇ ਸੀ, ਕੋਈ ਬਿਊਰੋਕਰੈਟ ਸੀ, ਕੋਈ ਖੇਤੀਬਾੜੀ ਦੇ ਖੇਤਰ ਦੇ ਵਿੱਚ ਕੰਮ ਕਰ ਰਿਹਾ ਸੀ, ਪੰਜਾਬ ਦੇ ਐਨਵਾਇਰਮੈਂਟ ਤੇ ਕੰਮ ਕਰ ਰਿਹਾ ਸੀ, ਉਹੋ ਜਿਹੇ ਬਹੁਤ ਸਾਰੇ ਵਿਅਕਤੀ ਨੇ ਜਿਨ੍ਹਾਂ ਨੇ ਆਪੋ ਆਪਣੇ ਖੇਤਰਾਂ 'ਚ ਬਾਕਮਾਲ ਕੰਮ ਕੀਤਾ ਔਰ ਜਿੱਥੇ ਸਾਰੀ ਦੁਨੀਆ ਉਹਨਾਂ ਦੀ ਤਾਰੀਫ ਕਰਦੀ ਹੈ।
ਹੂੰ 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 ਬਿਲਕੁਲ। ਪਰ ਇੱਥੇ ਤੇ ਸਵਾਲ ਇੱਥੇ ਤੇ ਸਵਾਲ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਹੂੰ ਹੂੰ ਹੂੰ
ਪਰ ਕੀ ਇਹ ਇੱਕ ਕੇਵਲ ਇੱਕ ਕਸਵੱਟੀ ਅਸੀਂ ਇਹ ਰੱਖਾਂਗੇ? ਗੱਲ ਤਾਂ ਇਹ ਹੈ ਵੀ ਇਹ ਕ੍ਰਾਈਟੇਰੀਆ ਕੀ ਹੈ ਜਿਹਦੇ ਵਿੱਚ ਚੋਣ ਹੁੰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਵਕਤ ਡਾਕਟਰ ਮਨਮੋਹਨ ਸਿੰਘ ਹੋਣਾ ਦਾ ਨਾਮ ਪੇਸ਼ ਕਰਨਾ, ਉਹਦੇ ਪਿੱਛੇ ਇੱਕ ਉਹਨਾਂ ਦਾ ਭਾਜਪਾ ਨਾਲ ਚੱਲ ਰਿਹਾ ਪੋਲੀਟੀਕਲ ਕਨਫਲਿਕਟ ਵੀ ਹੈ, ਵੀ ਉਹ ਇੱਕ ਇੱਕ ਸਿੰਬੋਲਿਕ ਮੈਸੇਜ ਦੇ ਰਹੇ ਆ ਅਸਿੱਧੇ ਰੂਪ ਦੇ ਵਿੱਚ ਕਿ ਜੇ ਤੁਸੀਂ ਸਾਡੇ ਨਾਲ ਗੱਠਜੋੜ ਨਹੀਂ ਕਰਦੇ, ਜਿਹੜੀ ਗੱਲ ਤੇ ਗੱਲ ਨਹੀਂ ਹੋ ਰਹੀ, ਮੈਂ ਉਸ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਵੀ ਇਹ ਚੋਣ ਕਿੱਥੋਂ ਹੋਈ ਹੈ।
ਹੂੰ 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 ਹੂੰ
ਜੇ ਅੱਜ ਭਾਜਪਾ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਹੁੰਦਾ ਔਰ ਅਕਾਲੀ ਦਲ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰ ਅੰਤਰਿਮ ਕਮੇਟੀ ਹੁੰਦੀ, ਬਾਦਲਾਂ ਨਾਲ ਸੰਬੰਧਿਤ ਸਿੱਧੇ ਤੌਰ ਤੇ, ਤਾਂ ਉਹ ਡਾਕਟਰ ਮਨਮੋਹਨ ਸਿੰਘ ਦਾ ਨਾਮ ਕਦੇ ਵੀ ਪੇਸ਼ ਨਾ ਕਰਦੇ ਜਾਂ ਉਸ ਨਾਮ ਤੇ ਡਿਸਕਸ਼ਨ ਵੀ ਨਾ ਕਰਦੇ।
ਬਿਲਕੁਲ। ਹੂੰ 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 ਕਦੇ ਨਹੀਂ ਸੀ ਆਉਣਾ। ਹੂੰ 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 ਹੂੰ
ਉਹਦਾ ਕਾਰਨ ਇਹ ਹੈ ਕਿ ਭਾਜਪਾ ਨਾਲ ਕਨਫਲਿਕਟ ਚੱਲ ਰਿਹਾ ਔਰ ਇੱਕ ਸਿੰਬੋਲਿਕ ਮੈਸੇਜ ਦਿੱਤਾ ਜਾ ਰਿਹਾ ਭਾਜਪਾ ਨੂੰ ਕਿ ਅਸੀਂ ਜਿਹੜਾ ਆਪਣਾ ਪੋਲੀਟੀਕਲ ਝੁਕਾਅ ਆ ਆਉਂਦੇ ਦਿਨਾਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਜਿਹੜਾ ਇੰਡੀਆ ਗੱਠਜੋੜ ਹੈ ਉਹਦੇ ਵੱਲ ਵੀ ਜਾ ਸਕਦੇ ਹਾਂ। ਸੋ ਇਹਦੇ ਕਈ ਮਾਇਨੇ ਨੇ। ਮੇਰਾ ਇਹ ਕਹਿਣਾ ਹੈ ਕਿ ਅੱਜ ਅਸੀਂ ਇਸ ਗੱਲ ਤੇ ਡਿਸਕਸ ਕਰ ਰਹੇ ਹਾਂ, ਠੀਕ ਹੈ, ਕਿ ਡਾਕਟਰ ਮਨਮੋਹਨ ਸਿੰਘ ਦਾ ਸਿੱਖਾਂ ਦੇ ਪ੍ਰਤੀ ਕੀ ਰੋਲ ਸੀ, ਉਹਨਾਂ ਦੀ ਦੇਣ ਕੀ ਸੀ, ਉਹਨਾਂ ਨੇ ਕਮਿਊਨਿਟੀ ਲਈ ਤੋਂ ਇਲਾਵਾ ਦੇਸ਼ ਲਈ ਕੀ ਕੀਤਾ, ਪੋਲਿਟਿਕਸ ਲਈ ਉਹਨਾਂ ਦੀ ਕੀ ਕੰਟਰੀਬਿਊਸ਼ਨ ਆ, ਹਨਾ, ਉਹ ਉਹ ਇੱਕ ਅਲੱਗ ਵਿਸ਼ਾ ਹੈ।
ਹੂੰ ਹੂੰ ਬਿਲਕੁਲ। ਹੂੰ ਉਹ ਅਲੱਗ ਵਿਸ਼ਾ। ਹੂੰ
ਕੀ ਇਹੋ ਜਿਹਾ ਕੋਈ ਕ੍ਰਾਈਟੇਰੀਆ ਹੈ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਲਾਉਣ ਲਈ ਕਿ ਜਿੱਥੇ ਕਿਸੇ ਨੇ ਸਪੈਸੀਫਿਕਲੀ ਸਿੱਖਾਂ ਤੇ ਹੋਏ ਜ਼ੁਲਮ ਦੀ ਗੱਲ ਨਾ ਕੀਤੀ ਹੋਵੇ ਪਰ ਆਪਣੇ ਖੇਤਰ 'ਚ ਕੋਈ ਮਾਣ ਖੱਟਿਆ ਹੋਵੇ, ਕੀ ਇਸ ਤੋਂ ਪਹਿਲਾਂ ਇਹੋ ਜਿਹੀ ਕੋਈ ਫੋਟੋ ਲਗਾਈ ਗਈ ਹੈ?
ਹੂੰ ਹੂੰ ਹੂੰ
ਤੇ ਜੇ ਲਗਾਈ ਗਈ ਹੈ ਤਾਂ ਇਹਨੂੰ ਕੋਈ ਕੈਟਾਗਰਾਈਜ਼ ਕੀਤਾ ਗਿਆ ਕਿ ਅੱਗੇ ਵੀ ਇਹੋ ਜਿਹੇ ਹੋਰ ਵਿਅਕਤੀ, ਕੇਵਲ ਡਾਕਟਰ ਮਨਮੋਹਨ ਸਿੰਘ ਤੇ ਗੱਲ ਨਹੀਂ ਰਹੇਗੀ, ਮਤਲਬ ਹੋਰ ਬਹੁਤ ਸਾਰੇ ਜਿਹੜੇ ਸਿੱਖ ਨੇ ਇਸ ਲਾਈਨ ਦੇ ਵਿੱਚ ਅੱਗੇ ਲੱਗ ਜਾਣਗੇ, ਚਾਹੇ ਉਹ ਸਪੋਰਟਸ ਫੀਲਡ ਦੇ ਨੇ, ਚਾਹੇ ਉਹ ਕਿਸੇ ਹੋਰ ਫੀਲਡ ਦੇ ਨੇ।
ਹੂੰ ਬਿਲਕੁਲ, ਮੈਂ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਕਈ ਸਾਰੇ ਰਾਜਨੀਤਿਕ ਹੂੰ ਹੂੰ ਬਿਲਕੁਲ, ਮੈਂ ਇਹੀ ਮੇਰਾ ਸਵਾਲ ਸੀਗਾ ਕਿ ਬਹੁਤ ਸਾਰੇ ਰਾਜਨੀਤੀਵਾਨ ਅਜਿਹੇ ਹੋਣਗੇ ਜਿਨ੍ਹਾਂ ਨੇ ਵੱਡਾ ਨਾਮਣਾ ਖੱਟਿਆ, ਕਈ ਸਿੱਖ ਹੈਗੇ ਆ ਵੱਖ-ਵੱਖ ਖੇਤਰਾਂ ਦੇ ਵਿੱਚ, ਤੇ ਖਾਸ ਕਰਕੇ ਹਾਲਾਂਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਪਰ ਕਦੇ ਨਹੀਂ ਲਿਆ, ਖਾਸ ਕਰਕੇ ਜਿਹੜੇ ਕਾਂਗਰਸ ਦੇ ਰਾਜਨੀਤੀਵਾਨ ਹੋਣ ਉਹਨਾਂ ਦੇ ਹੱਕ ਦੇ ਵਿੱਚ ਕਿ ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਫੋਟੋ ਲੱਗੇ।
ਜੀ।
ਸੋ ਇਸ ਵੇਲੇ ਜੋ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਲਾਉਣ ਦਾ ਫੈਸਲਾ ਕਿਤੇ ਨਾ ਕਿਤੇ, ਹਾਲਾਂਕਿ ਉਹਨਾਂ ਦਾ ਕੋਈ ਆਪਣਾ ਏਜੰਡਾ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਹੋ ਸਕਦਾ ਹੈ, ਪਰ ਤੁਹਾਨੂੰ ਲੱਗਦਾ ਨਹੀਂ ਵੀ ਸਿੱਖਾਂ ਦੇ ਵਿੱਚ ਫਿਰ ਇੱਕ ਦੁਚੱਤੀ ਜੀ ਪੈਦਾ ਕਰ ਦਿੱਤੀ ਇਹਨਾਂ ਨੇ?
ਨਹੀਂ, ਦੇਖੋ ਉਹਦੇ 'ਚ ਕੀ ਆ ਵੀ ਜੇ ਤਾਂ ਤੁਸੀਂ ਡਾਕਟਰ ਮਨ ਜੇ ਕੋਈ ਇਹੋ ਜਿਹੀ ਨਵੀਂ ਪਹਿਲ ਕਰਨ ਜਾ ਰਹੇ ਹੋ ਤਾਂ ਪਹਿਲਾਂ ਇੱਕ ਕ੍ਰਾਈਟੇਰੀਆ ਤੈਅ ਹੋਏਗਾ ਕਿ ਇੱਕ ਇੱਕ ਪਰਮਾਨੈਂਟ ਸ਼੍ਰੋਮਣੀ ਕਮੇਟੀ ਜਾਂ ਅੰਤਰਿਮ ਕਮੇਟੀ ਤੋਂ ਬਾਹਰੀ ਜਾਂ ਦੋਵਾਂ ਦੀ ਕੋਈ ਸਾਂਝੀ ਵਿਦਵਾਨਾਂ ਦੀ, ਹਿਸਟੋਰੀਅਨਸ ਦੀ, ਜਿਹੜੇ ਐਨਾਲਿਸਿਸ ਤਾਂ ਕਰਨ ਵੀ ਕੀ ਇਹ ਫੋਟੋ ਉੱਥੇ ਜਾਂ ਇਸ ਵਿਅਕਤੀ ਦੀ ਫੋਟੋ ਲੱਗਣੀ, ਉਹਦੀ ਕੀ ਬੈਕਗ੍ਰਾਉਂਡ ਰਹੀ ਹੈ, ਉਹ ਡਿਜ਼ਰਵ ਕਰਦਾ ਕਿ ਨਹੀਂ ਕਰਦਾ।
ਹੂੰ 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 ਹੂੰ
ਸੋ ਪੋਲੀਟੀਕਲ ਮੂਵਸ ਦੇ ਹਿਸਾਬ ਨਾਲ ਨਾ ਹੋਵੇ, ਕਿਉਂਕਿ ਮਤਲਬ ਅੱਜ ਜੇ ਬਾਦਲਾਂ ਵਾਲਾ ਕਨਫਲਿਕਟ ਹੁੰਦਾ ਤਾਂ ਮੈਂ ਫੋਰ ਸ਼ੋਰ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਅੱਜ ਤੱਕ ਉੱਥੇ ਲੱਗ ਚੁੱਕੀ ਹੋਣੀ ਸੀ, ਹਨਾ?
ਬਿਲਕੁਲ। ਹੂੰ ਹੂੰ
ਤੇ ਇਹਦਾ ਮਤਲਬ ਉਹਨਾਂ ਨੇ ਇੱਕ ਕ੍ਰਾਈਟੇਰੀਆ ਤਾਂ ਮਤਲਬ ਹਲੇ ਵੀ ਉਹਨਾਂ ਦਾ ਇਹੀ ਕ੍ਰਾਈਟੇਰੀਆ ਵੀ ਜਿਹੜਾ ਉਹਨਾਂ ਨੂੰ ਜਦੋਂ ਜੋ ਪੋਲੀਟੀਕਲੀ ਸੂਟ ਕਰਦਾ ਉਹ ਉਦੋਂ ਲਾ ਦਿੰਦੇ ਨੇ, ਹਨਾ?
ਹੂੰ ਉਦੋਂ ਨਾਲੋਂ ਹੂੰ ਹੂੰ
ਸੋ ਇਹਦਾ ਮਤਲਬ ਇਹ ਹੈ ਵੀ ਹਾਲੇ ਤੱਕ ਇਹਨਾਂ ਕੋਲ ਕੋਈ ਪੱਕਾ ਵਿਧੀ ਵਿਧਾਨ ਸਿਸਟਮ ਇਹੋ ਜਿਹਾ ਨਹੀਂ ਹੈ ਕਿ ਕਿਹਦੀ ਫੋਟੋ ਲੱਗਣੀ ਚਾਹੀਦੀ ਹੈ, ਉਹਦੀਆਂ ਉਹਦੀ ਮਿਨੀਮਮ ਕਸਵੱਟੀ ਕੀ ਹੈ, ਉਹ ਇਹੋ ਜਿਹਾ ਕੁਛ ਇਹਨਾਂ ਦੇ ਕੋਲ ਸਿਸਟਮ ਹੈ ਨਹੀਂ।
ਹੈ ਨਹੀਂ। ਹੂੰ ਹੂੰ
ਸੋ ਇਹਦੇ ਵਿੱਚ ਤੁਸੀਂ ਇਹ ਦੇਖੋ ਵੀ ਕਨਫਲਿਕਟ ਤਾਂ ਪਿੱਛੇ ਦਲ ਖਾਲਸਾ ਨੇ ਵੀ ਭਾਈ ਪਰਮਜੀਤ ਸਿੰਘ ਪੰਜਵੜ, ਸ਼ਹੀਦ ਭਾਈ ਪਰਮਜੀਤ ਸਿੰਘ ਹੋਣਾ ਦੀ ਫੋਟੋ ਲਗਾਉਣ ਲਈ ਬੇਨਤੀ ਕੀਤੀ ਸੀ, ਤਾਂ ਸਿੱਖਾਂ ਦੀ ਇੱਕ ਧਿਰ ਉਹਦਾ ਵਿਰੋਧ ਕਰਨ ਵੀ ਆਈ ਵੀ ਫੋਟੋ ਨਾ ਲਗਾਈ ਜਾਵੇ।
ਬਿਲਕੁਲ। ਹੂੰ ਅੱਛਾ। ਹੂੰ
ਸੋ ਜੇ ਵਿਰੋਧ ਦੇ ਆਧਾਰ ਤੇ ਦੇਖਣਾ ਹੈ ਤਾਂ ਫਿਰ ਤਾਂ ਇਹ ਹੋ ਸਕਦਾ ਵੀ ਬਹੁਤ ਸਾਰੇ ਸ਼ਹੀਦ ਪਰਿਵਾਰ, ਈਵਨ ਆਪਾਂ ਸਟੇਟ ਦੇ ਜਾਂ ਹਿੰਦੂਆਂ ਦੇ ਜਾਂ ਇੰਡੀਅਨ ਡੈਮੋਕ੍ਰੇਸੀ ਵਾਲੇ ਸਿਸਟਮ ਦੇ ਐਂਗਲ ਤੋਂ ਨਾ ਹੀ ਦੇਖੀਏ, ਬਹੁਤ ਸਾਰੇ ਕੌਮ ਦੇ ਮਾਣ ਮੱਤੇ ਇਹੋ ਜਿਹੇ ਸ਼ਹੀਦ ਨੇ ਜਿਨ੍ਹਾਂ ਦੇ ਵਿੱਚ ਸਿੱਖਾਂ ਦੇ ਵਿੱਚ ਹੀ ਉਹਨਾਂ ਦਾ ਆਪਸੀ ਵਿਰੋਧ ਹੈ।
ਹੂੰ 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 ਵਿਰੋਧ। ਹੂੰ
ਸੋ ਕਿਉਂਕਿ ਜਿਵੇਂ ਧੜੇਬਾਜ਼ੀਆਂ ਮੂਵਮੈਂਟ ਵੇਲੇ ਵੀ ਰਹੀਆਂ, ਖਾੜਕੂ ਮੂਵਮੈਂਟ ਵਾਲੇ ਵੀ, ਤੇ ਉਹ ਧੜੇਬਾਜ਼ੀਆਂ ਦੇ ਅੱਗੋਂ ਜਿਹੜੇ ਉਹਨਾਂ ਨਾਲ ਰਿਲੇਟਡ ਲੋਕ ਨੇ ਉਹ ਅੱਜ ਤੱਕ ਅੱਗੇ ਚੱਲੇ ਆ ਰਹੇ ਨੇ।
ਹੂੰ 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 ਫਾਲੋਅਰਸ ਨੇ। ਹੂੰ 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 ਬਿਲਕੁਲ।
ਸੋ ਇਹੀ ਕਾਰਨ ਸੀ ਜਦੋਂ ਭਾਈ ਪਰਮਜੀਤ ਸਿੰਘ ਪੰਜਵੜ ਹੋਣਾ ਦੀ ਫੋਟੋ ਲਾਉਣ ਦਾ ਐਲਾਨ ਹੋਇਆ ਉਹਨਾਂ ਦੀ ਸ਼ਹੀਦੀ ਤੋਂ ਬਾਅਦ, ਤਾਂ ਉਸ ਤੋਂ ਇੱਕ ਧਿਰ ਨੇ ਅਕਾਲ ਤਖਤ ਸਾਹਿਬ ਕੋਲ ਬਕਾਇਦਾ ਜਾ ਕੇ ਅਪਰੋਚ ਕੀਤੀ ਵੀ ਫੋਟੋ ਨਾ ਲਗਾਈ ਜਾਵੇ।
ਹੂੰ ਹੂੰ
ਸੋ ਮੈਂ ਫਿਰ ਇਹ ਕਹਿਣਾ ਵੀ ਅਸੀਂ ਇਹਨੂੰ ਬਲੈਕ ਐਂਡ ਵਾਈਟ ਦੇ ਨਜ਼ਰੀਏ ਨਾਲ ਨਹੀਂ ਦੇਖ ਸਕਦੇ।
ਬਿਲਕੁਲ। ਹੂੰ
ਕੋਈ ਮਿਨੀਮਮ ਜਦੋਂ ਤੁਸੀਂ ਕ੍ਰਾਈਟੇਰੀਆ ਬਣਾ ਲਓਗੇ ਤਾਂ ਅੱਜ ਤੁਹਾਡੇ ਕੋਲ ਮੌਕਾ, ਚਾਹੇ ਡਾਕਟਰ ਮਨਮੋਹਨ ਸਿੰਘ ਦੇ ਵਿਸ਼ੇ ਤੇ ਇਹ ਡਿਸਕਸ਼ਨ ਸ਼ੁਰੂ ਹੋਈ ਹੈ, ਤਾਂ ਇਹਦੇ ਆਧਾਰ ਤੇ ਕੋਈ ਕ੍ਰਾਈਟੇਰੀਆ ਬਣਾ ਲਓ ਵੀ ਆਹੀ ਬੰਦੇ ਲਾਏ ਜਾ ਸਕਦੇ ਨੇ, ਇਹੀ ਖੇਤਰਾਂ ਦੇ ਸਿੱਖ ਚੁਣੇ ਜਾਇਆ ਕਰਨਗੇ ਅੱਗੇ ਤੋਂ, ਜਿਹੜਾ ਕ੍ਰਾਈਟੇਰੀਆ ਦੇ ਵਿੱਚ ਫਿੱਟ ਹੋ ਜਾਇਆ ਕਰੇਗਾ ਬਿਨਾਂ ਕਿਸੇ ਵਿਰੋਧ ਤੋਂ ਜਿਹੜੀ ਉਹਦੀ ਫੋਟੋ ਉੱਥੇ ਲੱਗ ਜਾਏ।
ਹੂੰ ਹੂੰ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Thank you, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸੁਖਦੇਵ ਸਿੰਘ ਫਗਵਾੜਾ, ਜਿਨ੍ਹਾਂ ਨੇ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਇਹ ਅਪੀਲ ਕੀਤੀ ਹੈ ਕਿ ਬਕਾਇਦਾ ਇੱਕ ਕ੍ਰਾਈਟੇਰੀਆ ਬਣਾਇਆ ਜਾਣਾ ਚਾਹੀਦਾ ਕਿ ਆਖਿਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਕਿਹੜੇ ਖੇਤਰ ਦੇ ਅਤੇ ਕਿਹੜੇ ਸਿੱਖਾਂ ਦੀ ਫੋਟੋ ਜਿਹੜੀ ਹੈ ਉਹ ਲਗਾਈ ਜਾਇਆ ਕਰੇਗੀ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ। ਧੰਨਵਾਦ।